ਐਂ ਨੀ ਇੱਧਰ ਐ ਨੀ ਵੀ 2 ਮਿੰਟ ਦੇਖ ਕੇ ਆਵਾਂ ਬੰਦਾ ਕਿਵੇਂ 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 ਪੱਟੀ ਜਾਂਦੀ। ਹੱਕ ਬਣਦਾ ਵਾ ਆਉਂਦੇ। ਆਹੋ, ਤੂੰ ਐ ਹਿਸਾਬ ਲਾ ਲੈ ਵੀ ਯਾਰ ਤਿੰਨ ਡੱਗੀਆਂ ਦੀ ਕਵਰ ਕਰਨੀ ਹੈ ਪੇਪਾ।
ਹੂੰ।
ਉੱਥੋਂ ਦੀ ਆਊਗੀ ਐ, ਉੱਥੋਂ ਆਏ ਆਊਗੀ।
ਬਸ ਇੱਥੋਂ ਖੁਰਚ ਨਾ ਢਲਾਣ ਹੀ ਬਣਾ ਬਸ ਇੱਧਰੋਂ ਤਾਂ।
ਆਪਾਂ ਤਾਂ ਡੱਗੀ ਨਾ ਇੱਥੋਂ ਲਿਆ ਕੇ ਆ ਪੈਪ ਵਿੱਚ ਆ ਵੀ ਲੈਣੀ ਪਊਗੀ, ਵਿੱਚ ਪੈਪ ਆ ਵੀ ਆਊਗੀ।
ਹੂੰ ਹੂੰ। ਚਲੋ ਦੇਖ ਲਓ, ਬਸ ਆਪਾਂ ਡੱਗੀ ਵਾਲਾ ਥੱਲੇ ਆ ਸਾਰਾ ਆ, ਇੱਥੋਂ ਇੱਥੋਂ ਕਰਦੇ ਬਸ ਸਾਫ ਸਾਰਾ ਡੱਗੀ ਵਾਲਾ ਥਾਂ। ਪਰਾਂ ਦੇ ਆਪਾਂ ਨੂੰ ਲੋੜ ਹੀ ਨਹੀਂ ਪੰਗੇ ਲੈਣ ਦੀ।
ਆਹ ਚੀਜ਼ ਤੇ ਇੰਨਾ ਨਹੀਂ ਪੰਗਾ ਲੈਣਾ ਇੱਥੋਂ ਆ, ਬਸ ਇੱਥੋਂ ਤੇ ਹੀ ਆਹ ਤੇ ਆਹ, ਬਸ ਇੰਨਾ ਹੀ ਹੈ।
ਹਾਂ, ਬਸ ਹਾਂ, ਇੱਧਰ ਇੱਧਰ ਕਰਦੇ।
ਕਰਦਾ ਤਾਂ ਫਿਰ ਨਹੀਂ ਆ ਇੱਥੋਂ ਨੂੰ ਦੱਸਦੇ ਆ।
ਹਾਂ, ਇਹਦੇ ਉੱਤੇ ਸਿੱਟ ਦੇ ਗਿੱਲਾ, ਆਪੇ ਸੁੱਕ ਜੂ। ਪੈਪ ਦੇ ਮੈਂ ਕਹਿੰਦਾ ਪਹਿਲਾਂ ਵਿੱਚੋਂ ਕੱਢ ਲਾ, ਵਿੱਚ ਡਲੀ ਡੁਲੀ ਫਸ ਜੂਗੀ ਪੈਪ ਦੇ ਵਿੱਚ ਪਾਣੀ ਨਾਲ। ਉਹ ਕੋਈ ਚੀਜ਼ ਲੈ ਲਾ, ਪੈਪ ਪੂਪ ਚੱਕ ਲਾ ਤੇ ਉਹਦੇ ਨਾਲ ਮੈਂ ਤੈਨੂੰ ਪੈਪ ਲਿਆ ਕੇ ਦਿੰਦਾ, ਪੈਪ ਨਾਲ ਸਾਰਾ ਕੱਢ ਲਾ ਬਾਹਰ।
ਆਹੀ ਗੱਲ।
ਆਹ ਲੈ ਲਾ, ਆਹ ਲੈ, ਆਹ ਟੋਟੇ ਨਾਲ ਪੈਪ ਦੇ ਵਿੱਚੋਂ ਸਾਰਾ ਕੱਢ ਲਾ ਉਹ ਡਲੀਆਂ ਡੁਲੀਆਂ। ਜੇ ਫਸ ਗਈਆਂ ਡਲੀਆਂ ਦੇ ਵਿੱਚੋਂ ਨਿਕਲਣੀਆਂ ਨਹੀਂ। ਆਹ ਪੈਪ ਨਾਲ ਨਾ ਮਾਰ ਕੇ ਦੋਨੇ ਪਾਸੇ ਡਲੀਆਂ ਕੱਢ ਦੇ ਪੈਪਾਂ ਦੇ। ਆਹ ਦੇਖ,
ਨਿਕਲੇ ਨਾ ਪਾਣੀ ਨਾਲ ਦੀ ਨਾਲ ਹੀ। ਪਾਣੀ ਜਿਆਦਾ ਖਾਊਗਾ ਭੱਜਾ।
ਨਿਕਲ ਜਾਣ ਦੇ ਪਾਣੀ।
ਮੈਂ ਸੋਚ ਤਾਂ ਹੈ।
ਸਰਦਾਰ ਦੀ ਕੋਈ ਨਹੀਂ ਮੈਂ ਮੰਜਾ ਤਾਂ ਘਰੇ ਲਾਇਆ ਨਹੀਂ ਬੜੇ ਜਿਹੇ ਪਏ ਹੁੰਦੇ। ਮੈਂ ਕਿਹਾ ਕਿਉਂ ਚਾਹੀਦੀ।
ਆਹ ਪੈਪ ਖਾਰ ਪਊਗੀ ਜੇ ਪਈ ਤਾਂ।
ਦੇਖ ਲਓ, ਇਹ ਸਿਰਫ ਇੱਕ ਛੋਟੀ ਜੀ ਵਧੀਆ ਪੱਥਰ ਲੱਗਿਆ ਪਿਆ ਸੀ ਇੱਧਰ। ਇਹ ਪੈਪ ਸੀ ਥੋੜੀ ਲੀਕ ਤੇ ਲੀਕ ਕਰਕੇ ਸਾਰਾ ਖਾਰ ਪੈ ਗਈ। ਉਧਰ ਦੇਖੋ, ਦੇਖੋ ਪੱਥਰ ਦੇ ਥੱਲੇ ਲੀਕਿੰਗ ਕਿੰਨੀ ਲੀਕ ਹੋ ਗਿਆ ਥੱਲੇ।
ਲਾਈਟ ਜਗਾ ਦੇ ਨਾ ਇੱਥੇ ਮਰੀ ਨਾ ਖਾ ਬੈਠਾ।
ਹੈਂ, ਹਵਾ ਆਈ ਜਾਂਦੀ ਠੰਡੀ ਵਾਧੂ।
ਹੁਣ ਕੀ ਤੋੜਤਾ?
ਕੁਛ ਨਹੀਂ ਤੋੜਿਆ,
ਆ ਪਾਣੀ ਆਉਂਦਾ।
ਆਹ ਤਾਂ ਉਹ ਬਾਹਰਲਾ ਹੀ ਆਉਂਦਾ ਜਿਹੜੇ ਪਾਣੀ ਪੂਣੀ ਪੀਂਦੇ
ਕੱਢਿਆ।
ਅੱਛਾ।
ਉਹ ਪਾਣੀ।
ਆ ਇਹਨਾਂ ਨੇ ਨਾ ਆਹ ਚੀਜ਼ ਇੰਨੀ ਇੰਨੀ ਤੇ ਕੰਧ ਦੇ ਨਾਲ ਤੇ ਉਹਨਾਂ ਦੇਖੀ।
ਆਹ ਚੀਜ਼।
ਹਾਂ ਹਾਂ, ਹੋਰ ਹੋਰ ਥੋੜਾ ਹੋਰ ਆ ਇੱਥੋਂ ਤੇ ਇੱਥੋਂ ਤੱਕ। ਆਹ ਤੋੜ ਲਾ ਇਹਨੂੰ, ਆ ਤੋੜ ਦੇ ਇਹਨੂੰ, ਇਹਨੂੰ ਕੁਨੇ ਡੂੰਗੇ ਨੂੰ।
ਠੀਕ ਹੈ।
ਤੇ ਤੈਨੂੰ ਆਖਿਆ ਸੀ ਕਾਵੇ ਕੱਢ ਲੈਂਦੇ, ਇਹਦਾ ਕੱਢਣਾ ਹੀ ਪੈਣਾ ਗਾ।
ਹਾਂ, ਨਿਕਲੇ ਇੱਕ, ਦੋ, ਤਿੰਨ ਕਰਤੀਆਂ ਸੀ ਇਹ।
ਉਹ ਤਿੰਨ ਤਾਂ ਕੱਢਦੇ, ਇੱਧਰੋਂ ਤਾਂ ਇੱਕੋ ਹੀ ਕੱਢੀ ਆ, ਇਹ ਕੱਢਣੀ ਉਹ ਚੱਕਾਂ ਸਿੱਧੀ।
ਅੱਛਾ।
ਹਾਂ।
ਇਹ ਤੋਂ ਉੱਧਰ ਹੀ ਕੱਢਣੀ ਹੈ।
ਹਾਂ।
ਉਹ ਕੱਢਦੇ ਪਹਿਲਾਂ ਅਸੀਂ ਆਹ ਕਰਾਉਣ ਲੱਗ ਗਏ ਨਾ, ਮੈਂ ਕਿਹਾ ਪਾਣੀ ਆਊਗਾ ਮੀਂਹ ਮੂੰਹ ਦਾ ਨਾ ਜੇ ਤਾਂ ਸਾਫ਼ ਕਰ ਦਈਏ, ਕੋਈ ਪਾਣੀ ਤੇ ਨਿਕਲਣ ਲੱਗ ਜੇ ਨਾ ਅੱਗੇ ਹੀ ਜਾਮ ਲੱਗ ਜੇ।
ਪਾਣੀ ਦਾ ਟੱਪ ਜੂਗਾ, ਪਾਈਪ ਹੈਗੀ ਆ।
ਪਹਿਲਾਂ ਭਰਿਆ ਪਿਆ ਸੀ ਨਾ ਸਾਰਾ, ਤਾਂ ਕਰਤਾ।
ਹਾਂ, ਉਹ ਡਲਾ ਨਾ ਪਾ ਦੀ ਕੋਈ ਨਾ, ਇਹਨੂੰ ਚੱਕ ਕੇ ਬਾਹਰ ਮਾਰ ਪਹਿਲਾਂ ਬਈ ਮਲਬੇ ਨੂੰ, ਤੇ ਇਹਨੂੰ ਫੇਰ ਤੋੜੀ ਚੱਲ, ਇਹਨੂੰ ਕੱਢ ਦੇ ਅੱਡੀ ਨੂੰ ਥੱਲੋਂ।
ਉਹ ਕਰਦੇ ਆ। ਉਹਦੇ ਵਿੱਚ ਨਾ ਆਹ ਡਲੀਆਂ ਡੁਲੀਆਂ ਜਿਵੇਂ ਪਹਿਲਾਂ ਚੱਕ ਦੇ ਮਲਬਾ ਵਿੱਚੋਂ, ਫੇਰ ਆਹ ਚੱਕ ਦੇ ਬਾਹਰ ਸੁੱਟ ਦੇ ਪਹਿਲਾਂ।
ਇਹਦੀ ਵੀ ਨਹੀਂ ਲੋੜ, ਇਹਨੂੰ ਖੜਾ ਕਰ ਦੇਣਾ।
ਇਹਦੇ ਵਿੱਚ ਫਸਾ ਦੇ ਕੋਈ ਕੱਪੜਾ ਕੁੱਪੜਾ ਫਸਾ ਦੇ ਸੋਨੂੰ, ਉਹ ਪਿਆ ਪਿੱਛੇ ਪਿਆ, ਉਹ ਪਿਆ।
ਆ ਕੱਢ ਕੇ
ਆ ਕੱਪੜਾ ਫਸਾ ਦੇ ਪੈਪ ਦੇ।
ਇਹਦੇ ਮਾਰ, ਇਹਦੇ ਮਾਰ, ਆ ਕੱਢ।
ਇਹ ਤਾਂ ਪੱਟੇ ਜੋ ਉਹ ਇੱਥੋਂ ਤੇ ਖੁੱਲਦੀ। ਇਹ ਮੈਂ ਪੁੱਟਦੀ ਹਾਂ।
ਹਾਂ, ਇਹ ਤਾਂ ਜਿਹੜੀ ਲੱਗੀ ਹੈ, ਆਹ ਕਟਰ ਮੈਂ ਕਹਿੰਦਾ ਸੀ ਵੀ ਐ ਚਾਹ ਤੇ ਕਟਰ ਨਾ ਲੱਗੇ, ਇੱਧਰ ਉੱਧਰ ਲੱਗੇ।
ਹਾਂ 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 ਹਾਂ।
ਪਹਿਲਾਂ ਤੁਸੀਂ ਇੱਥੋਂ ਇੱਕ ਆਹ ਤੋੜਨ ਲੱਗ ਜਾਓ, ਇਹਨੂੰ ਤੋੜ ਦਿਓ, ਆਪਾਂ ਇਹ ਤਾਂ ਊਂ ਹੀ ਚੱਕੇ ਜਾਂਦੇ ਆ, ਕਟਰ ਮਾਰਨ ਦੀ ਲੋੜ ਨਹੀਂ ਪੈਂਦੀ।
ਆ ਕੱਪੜਾ ਪਾ ਦੇ ਵਿੱਚੋਂ ਕੱਢ ਕੇ, ਡਲੀਆਂ ਜਿਹੀਆਂ ਆ ਗਈਆਂ, ਡਲੀਆਂ ਜਿਹੀਆਂ ਕੱਢ ਦੇ।
ਇਹ ਥੋੜਾ।
ਸਾਰੇ ਇੱਥੇ ਤੱਕ ਆਏ, ਇਹ ਇੱਥੇ ਤੱਕ ਦੇਖਣਾ ਹੈਗਾ ਕੀ ਆ।
ਅੱਛਾ, ਇਹ ਸਾਰਾ। ਅੱਛਾ।
ਹਾਂ। ਤੇ ਭਾਈ ਦਾ ਚੱਕ ਲਿਆ ਪਾਣੀ।
ਕੋਈ ਉਧਰ ਹੈਗਾ ਸਮਾਨ, ਮੀਂਹ ਮੂੰਹ ਚ ਨਾ ਰਹੇ, ਨਹੀਂ ਤਾਂ ਫਿਰ ਦੇਖ ਕੇ ਮੈਂ ਰੱਖ ਦੂੰ।
ਇੱਕ ਹੋਰ ਲੈ ਕੱਪੜਾ ਯਾਰ, ਇੱਧਰਲੀ ਚ ਵੀ ਫਸਾ ਦਈਏ।
ਹੂੰ।
ਕੱਪੜਾ ਇੱਧਰਲੀ ਚ ਵੀ ਲਿਆ।
ਤੇ ਸੁਣ, ਤੂੰ ਆਇਆ ਨਾ ਮੇਰੇ ਕੋਲ।
ਹਾਂ, ਇੱਧਰ ਹੀ ਫਸਾ ਦੇ ਪਹਿਲਾਂ, ਉਧਰ ਉਹ ਗੱਟਾ ਪਾਇਆ ਪਿਆ, ਉਹ ਫਸਾ ਦੇ ਚੱਜ ਨਾਲ ਆ ਜਾ।
ਮੀਂਹ ਪੈ ਥੋੜੀ ਆਇਆ ਇੱਥੇ, ਉਹ ਮੀਂਹ ਪੈ ਥੋੜੀ ਆਇਆ।
ਉਹੀ ਤਾਂ 12 ਵਜੇ, 12:30 ਵਜੇ ਛੁੱਟੀ ਸੀ ਇਹਨੂੰ।
ਆਹੀ ਚੱਕ ਲਿਆ। ਸੋਨੋ, ਆਹ ਡੱਕਾ ਲਿਆ, ਉੱਥੇ ਵਿੱਚ ਪਾ ਦੇ, ਉੱਥੇ ਪਾਣੀ ਨਾ ਗਾਂਹ ਆਵੇ ਜਿਹੜਾ।
ਐ ਸਾਨੂੰ ਆਇਆ ਨਾ ਤੂੰ ਉਦੋਂ ਦਾ ਚੱਲੀ ਚੱਲੀ ਸੀ।
ਹਾਂਜੀ, ਮੈਂ ਤਰਪਾਲ ਪਾਉਣ ਲੱਗ ਗਿਆ।
ਅੱਛਾ, ਤੇ ਬਾਹਰ
ਹਾਂਜੀ।
ਦੇਖੀ ਜਾਂਦੇ ਸੀ ਤੈਨੂੰ ਅਸੀਂ ਹੋਰ ਤੈਨੂੰ ਪੁੱਛਿਆ ਇਹ ਕਿਹੜਾ ਦਾ ਕੰਮ ਸੀ ਤੇ ਕਿੱਥੇ ਜਾਈਏ ਪਤਾ ਨਹੀਂ ਕਿਤੇ।
ਨਾ, ਮੈਂ ਤਾਂ ਆਪ ਮੈਂ
ਆ ਗੱਟਾ ਪਾਇਆ ਪਿਆ ਇਹਦੇ 'ਚ ਕਰਕੇ ਨਾ ਲੰਮਾ ਪੈਪ ਕਰਕੇ ਗੱਟਾ ਧੱਕ ਦੇ ਚੱਜ ਨਾਲ।
ਵੱਡਾ ਵਿੱਚ ਨਾ ਜਾ ਕੇ ਕਿਤੇ।
ਗੱਟਾ ਮੰਮੀ ਇੰਨਾ ਭਾਰੀ ਕਿਵੇਂ ਜਾਵੜੂ ਪੈਪ ਦੇ ਵਿੱਚ? ਟੇਢਾ ਰੱਖ, ਟੇਢੀ ਪੈਪ ਕਰਕੇ।
ਉਹ ਮੁੰਡੇ ਨੂੰ 10 ਮਿੰਟ ਲਾ ਲਾਂਗੇ।
ਆ ਜਾ, ਠੀਕ ਹੈ, ਉਹ ਲੈ ਜਾ ਬਾਹਰ।
ਉਹ ਚ ਪਾਉਂਦੇ ਆ ਥੋੜੇ ਗੱਟੇ ਤੇ।
ਆ ਬਾਹਰ ਚੜਾ ਦੇ ਸਾਰਾ।
ਆਪ ਫਸਾ ਦੇ ਬਸ, ਕਾਰਟੂਨ ਤੇ ਚੱਕ ਲਾ। ਆ ਕਾਰਟੂਨ ਚੱਕ ਕੇ ਪਾ ਦੇ।
ਗਲ ਜੂਗਾ
ਗੱਲ ਤਾਂ ਕਿਵੇਂ ਜਾਊਗਾ, ਨਾਲ ਦੇ ਨਾਲ ਨਿਕਲ ਜਾਊਗਾ, ਉੱਥੇ ਕਿਹੜਾ ਇੰਨਾ ਪਾਣੀ ਜਾਂਦਾ ਹੈ। ਆ ਕਾਰਟੂਨ ਬਣਾ ਕੇ ਆ ਨਾਲ ਹੀ ਰੱਖ ਫਿਰ ਪੋਟਾ ਕਰਕੇ ਇਹਦੇ ਵਿੱਚ ਵਸਾ ਦੇ।
ਸਾਰਾ
ਆ ਟਾਈਲਾਂ ਨਾ ਵਾਸਤਾ ਉਹ ਇਹ ਨਾ ਕੰਚ ਹੈ, ਪੈਪ ਤੇ ਪੈਪ ਆ ਜਾਂਦੇ ਆ ਇਸ ਦੇ।
ਠੀਕ ਆ।
ਇਹ ਬਾਹਰ ਨੂੰ ਕਿਤੇ ਦੋਸਤ ਆਵਾਂਗੇ, ਚੰਗਾ।
ਠੀਕ ਆ, ਠੀਕ ਆ। ਇਹ ਉਹ ਗੱਡੀ ਦੇ ਪਾ ਕੇ ਸਿੱਟਣਗੇ, ਗੱਡੀ ਦੇ ਪਾ ਕੇ ਬਾਹਰ ਸਿੱਟਣਗੇ।
ਐਨਾ ਕੋਈ। ਹਾਂ, ਹਾਂਜੀ ਹਾਂਜੀ।
ਨਹੀਂ, ਇੱਧਰ ਨਹੀਂ ਸਿੱਟਣਗੇ, ਕਿਤੇ ਵੀ ਨਹੀਂ ਸਿੱਟਣਗੇ। ਬਸ ਬਸ, ਤੂੰ ਕਰ ਲੈ ਰੈਸਟ ਹੁਣ, ਚੱਕ ਲਾਂਗੇ।
ਸੋਨੂੰ ਬੰਦ ਨਾ ਕਰੀ ਬਈ, ਪੈਪ ਬੰਦ ਖੋਲ ਕੇ ਜਾਈਂ। ਪਾਣੀ ਵਾਲੀ ਬਾਹਰ ਪਾਣੀ ਵਾਲੀ ਹੈ ਨਾ ਜਿਹੜੀ, ਉਹ ਚ ਪਾਈਪ ਬੰਦ ਨਾ ਕਰੀ, ਠੀਕ ਆ?
ਨਹੀਂ ਨਹੀਂ, ਖੋਲ ਕੇ ਜਾਵਾਂਗੇ।
ਆਹ ਗੇਟ ਖੋਲ ਦਿਓ।
ਕਰਦਾ ਕੁਝ ਨਹੀਂ।
ਆ ਸੌ ਦੀ ਉਰਲਾ ਖੋਲ ਦੇ, ਕੋਈ ਮਾੜਾ ਜਿਹਾ ਕੱਢ ਦੇ ਕੱਪੜਾ, ਪਾਣੀ ਨਿਕਲ ਜਾਂਦੇ ਵਿੱਚ।
ਇਹ ਬੰਦ ਨਾ ਕਰ, ਇਹ ਫਾਦੂ ਗਾਹਾਂ ਜਾ ਕੇ ਪੋਲਾ ਇਹਨੇ ਲਾਈ ਜਾਂਦਾ ਨਾਲੇ।
ਬਖਸ਼ੇ ਗਾਣਾ ਬਾਅਦ ਚ।
ਇਹ ਮੁੜ ਕੇ ਨਿਕਲਣਾ ਨਹੀਂ ਬਾਈ, ਫਿਰ ਸਾਰਾ ਫਰਸ਼ ਤੋੜਨਾ ਪੈ ਜਾਊਗਾ। ਇਹਨੂੰ ਕਰ ਲੈਣ ਦੇ ਕਿਰਾ, ਹਜੇ ਕਿਹੜਾ ਮੀਂਹ ਆਉਂਦਾ, ਕਰਨ ਦੇ ਇਹਨੂੰ ਕੁਛ।
ਹਾਂ,
ਇਹਦੇ ਗੱਟਾ ਲਿਆ ਦੇ ਇਹਨੂੰ ਬਾਈ ਨੂੰ ਖਾਲੀ, ਉਹ ਲਾ ਦੇ।
ਸੋਨੂੰ ਪਹਿਲਾਂ ਆਹ ਕੱਢ ਚੱਕ ਦਈਏ, ਆਹ ਚੱਕ ਕੇ ਠੋਕ, ਫੇਰ ਹੀ ਕਰਨ ਲੱਗਾਂਗੇ ਗਾ।
ਆਹੋ, ਪਹਿਲਾਂ ਹਾਂ ਚੱਕ ਦੇ। ਪਾਣੀ ਖੋਲ ਤੇ ਨੀਵੇਂ ਥਾਂ ਇੱਥੇ ਸਟਾਈ ਬਸ ਆਪਣੇ ਬਸ।
ਆ ਗਈਆਂ ਕਣਾਂ। ਹਾਂ ਹਾਂ, ਉੱਥੇ ਸਟਾਉਣੀ, ਉਹ ਥਾਂ ਨੀਵਾਂ ਪਿਆ, ਉਹ ਦੇਖ।
ਇੱਥੇ ਸਟਾਈ। ਆ ਵੀ ਉੱਚਾ ਹੋ ਜੂ ਹੋਰ। ਆ ਵੀ ਆਪਣਾ ਬਸ ਨਾਲ ਨਾਲ ਸਟਾਈ, ਨਾਲ ਨਾਲ ਸਟਾਈ ਬਸ, ਇਹਦੇ ਨਾਲ ਨਾਲ ਆਪਣਾ ਆਪਣੀਆਂ ਟਾਈਲਾਂ।
ਹਾਂ ਹਾਂ ਬਾਈ, ਇੱਥੇ ਸਾਰਾ ਭਰ ਦਿੰਨੇ ਆ ਜਿਹੜਾ ਉੱਚਾ ਬਣ ਜੇ। ਹਾਂ, ਅੱਗੇ ਉਹ ਦੇਖ ਸੁੱਟਿਆ ਸੀ, ਨਥਰ ਨਥਰ ਕੇ ਹੋ ਗਿਆ ਨਾ ਸਹੀ।
ਇੱਧਰ ਦੇਖੋ, ਮੈਂ ਸੁਣੀ ਆ ਆਪਣੀਆਂ ਟਾਈਲਾਂ ਤੋਂ ਲੈ ਕੇ ਆਇਆ ਸੀ।
ਹਾਂ, ਇੱਧਰ ਹੀ ਕਰਾਉਣਾ ਮੈਂ।
ਅੰਦਰ ਤੇ ਬਹੁਤ ਤੇ ਬਹੁਤ ਪਤਲੀ
ਗੇਟ ਖੋਲਦਾ।
ਹੁਣ ਰੋਟੀ ਲੈਣੇ ਫਿਰ ਧਾਰ ਵੀ ਚੋਵਾਂਗੇ ਮੁੜ ਕੇ।
ਇਹ ਦੇਖ ਲਓ, ਇਹ ਪੈਪ ਸੀ, ਇਹ ਥੋੜੀ ਜਿਹੀ ਲੀਕ ਹੋ ਗਈ ਤੇ ਥੋੜੀ ਲੀਕਿੰਗ ਕਰਕੇ ਪਤਾ ਨਹੀਂ ਲੱਗਿਆ, ਸਾਰੋਂ ਖੱਡ ਪੈ ਗਈ। ਇੱਧਰ ਦੇਖੋ ਜੀ, ਇਹ ਥੱਲੇ ਸਾਰਾ ਹੁਣ ਪੱਟਣਾ ਪੈ ਗਿਆ ਪੱਥਰ ਨਵਾਂ। ਸੋ ਮੀਂਹ ਦਾ ਰੁੱਤ ਆ ਗਈ ਤੇ ਆਪਦੇ ਤੁਸੀਂ ਧਿਆਨ ਰੱਖਿਆ ਕਰੋ, ਜਿੱਥੇ ਮਾੜੀ ਮਾੜੀ ਸਲਾਬ ਜੀ ਆ ਰਹੀ ਹੈ, ਜ਼ਿਆਦਾ ਨੁਕਸਾਨ ਹੋਣ ਤੋਂ ਪਹਿਲਾਂ ਹੀ ਚੈੱਕ ਕਰ ਲਓ। ਆ ਗਈਆਂ ਕਣੀਆਂ ਅਕੀਰਾ। ਮੰਮੀ ਤੇਰਾ ਸਮਾਨ ਦੇਖ ਲਓ ਬਾਹਰ, ਇੱਧਰ ਕੋਈ ਕਣੀਆਂ ਆ ਗਈਆਂ ਪੂਰੀਆਂ। ਆ ਚਾਦਰ ਗਿੱਲੀ ਹੋ ਗਈ ਤਕੀਰਾ ਦੀ।
ਤੇਰਾ ਕੁਛ ਨਹੀਂ ਇੱਧਰ ਕਰ। ਤੂੰ ਨਾ ਦੂਰੀ ਬੱਟੀ ਨਹੀਂ ਦੱਸਦੀ ਨਹੀਂ।
ਪੈਰ ਨਾ ਜੇ।
ਕੀ ਕਰ?
ਲੀੜੇ ਤੇ ਲੋੜ ਹੀ ਨਹੀਂ। ਸੋਨੂੰ ਆਪਣੇ ਚੱਕ ਲਿਆ ਬੱਠੇ, ਆਪਾਂ ਨਿਬੇੜ ਗਏ ਕੰਮ ਹੀ ਆਉਣ ਤੋਂ ਪਹਿਲਾਂ ਪਹਿਲਾਂ। ਹੈ ਮੈਂ ਕਿਤੇ ਸਲਾਬ ਆ ਗਈ। ਉਹਦੇ ਕਹਿੰਦਾ ਤੇਜਾ ਕਹਿੰਦਾ ਪਰਲੇ ਕੰਧ ਦੇ ਨਾਲ ਸਾਰਾ ਪੱਥਰ ਪੱਟੋ, ਇੱਕ ਇੱਕ ਕਰਕੇ ਪੱਟ ਕੇ ਦੇਖ ਲੈਂਦੇ ਕਿਵੇਂ ਜਾਂਦਾ।
ਟਾਈਮ ਕਿੰਨਾ? 6:30 ਹੋ ਗਏ।
ਕਿੰਨਾ ਹੋ ਗਿਆ? ਕਿੰਨਾ ਟਾਈਮ ਹੋ ਗਿਆ?
ਪਾਏ ਤੋਂ ਕਰ ਗਿਆ।
ਉਹਨਾਂ ਰੱਖ ਦੇ।
ਹਾਂ, ਟਾਈਮ ਕਿੰਨਾ ਹੋ ਗਿਆ?
ਟਾਈਮ ਤਾਂ 6:30 ਹੋ ਗਏ। ਆ ਪਿੰਜਰੇ ਨੂੰ ਨਾ ਰੰਗ ਨਹੀਂ ਕਰਿਆ ਵਿਚਾਰੇ ਨੇ।
ਮੰਮੀ ਮੀਂਹ ਕਰਕੇ ਨਹੀਂ ਕਰਿਆ।
ਹੁਣ ਮੇਰੀ ਗੱਲ ਸੁਣ ਲਾ, ਇਹਦੇ ਤੇ ਚੱਲੂਗਾ ਪੱਖਾ, ਇੱਥੋਂ ਸੁੰਬਰ ਕੇ ਤੇ ਇੱਥੇ ਪਿੰਜਰਾ ਕਰਾ ਦੇ।
ਹਾਂ।
ਸਾਰਾ ਸਾਫ ਥਾਂ ਕਰਾ ਕੇ ਨਾ ਇੱਥੇ ਪਿੰਜਰਾ ਕਰਾ ਦੇ ਇਹਦਾ।
ਹਾਂ, ਇਹਦਾ
ਆਹ ਜੇ ਨਹੀਂ ਕਰਾਉਣਾ ਇੱਥੇ ਇੱਕ ਗੱਲ ਕਿੱਥੇ ਮਾਰਨੀ।
ਨਹੀਂ ਮਤ ਪੱਖਾ ਨਹੀਂ ਛੱਡਾਂਗੇ।
ਉੱਥੇ ਤਾਂ ਉੱਥੇ ਜਾ ਵੀ ਨਹੀਂ।
ਚੱਲ ਚੰਗਾ, ਉਧਰ ਕੂਲਰ ਲੱਗਣਾ ਨਹੀਂ। ਤੇ ਹੁਣ ਆਪਾਂ ਕਿਵੇਂ ਧਾਰ ਸੁਣ ਜਾਈਏ?
ਸੁਣ, ਆਪਣੇ ਇੱਥੇ ਥਾਂ ਤੇ ਸਿੱਟਣਾ। ਹਾਂ, ਇੱਥੇ ਇਹਦੇ ਨਾਲ ਨਾਲ ਆਪਾਂ ਭਰ ਦੇਣਾ, ਇੱਧਰ ਉੱਚਾ ਥਾਂ ਕਰ ਦੇਣਾ।
ਤੇ ਤੜਕੇ ਜਦੋਂ ਮੈਂ ਕੰਮ ਕਰਨਾ ਉਹ ਦੋ ਕਹਿ ਦਿੰਦੇ ਨਾ,
ਹੈਂ?
ਤੜਕੇ ਕਹਿ ਦਿੰਦੇ ਨੇ ਜਦੋਂ ਮੈਂ ਆਇਆ ਸੀ, ਅੱਜ ਆ ਜਾਂਦੇ ਆ ਜਾਂਦਾ।
ਹਾਂ, ਸਾਨੂੰ ਆਏ ਸੀ ਨਾ 12 ਵਜੇ ਆ ਜਾਏਗਾ ਤੂੰ।
ਮੇਰੇ ਲੀੜੇ ਭਿੱਜ ਜਾਂਦੇ ਆ।
ਉਹ ਕਿਰਪਾਨ ਨਾਲ ਕਰ ਦੇਣਾ ਹਾਂਜੀ ਤੇ।
ਹੈਗਾ ਕਿਹੜੇ ਆਰੇ ਤੇ ਆ ਕਿ ਟਾਵਰ ਕੋਲੇ ਜਿਹੜਾ ਉਸ ਤੇ?
ਹਾਂ, ਟੇਕ ਚੰਦ ਵਾਲੇ ਤੇ, ਟੇਕ ਚੰਦ ਨੂੰ ਜਾਣਦਾ? ਉਹ ਸੋਨੂ ਸੇਠ ਨਹੀਂ?
ਹੂੰ,
ਆਰਾ ਤਾਂ ਉਸੇ ਦੀ ਹੈ। ਉਹ ਪ੍ਰਾਹੁਣਾ ਰੱਖਿਆ ਇੱਥੇ, ਉਹਦੇ ਕੋਲੇ ਅਸੀਂ ਕੰਮ ਕਰਦੇ ਹਾਂ।
ਠੀਕ ਹੈ।
ਉਹ ਮਸੂਦਰ ਦਾ ਮਿਸਤਰੀ ਪਤਾ ਨਹੀਂ ਕਿੱਦੇ ਕੰਮ ਨਿਬੇੜ ਕੇ ਜਾਊ ਆਪਣੇ।
ਇਹਨੂੰ ਬਣੇ ਤਣੇ ਇਹਨੂੰ ਚੱਕ ਕੇ ਰੱਖੀਏ। ਇਹਨੂੰ ਕਿੱਥੇ ਰੱਖੀਏ? ਇਹਦੇ ਇੱਥੇ ਰੱਖ। ਹਾਂ, ਹੂੰ ਹੂੰ ਉਹਨਾਂ ਕਰਦੇ, ਉਹਨਾਂ ਕਰਦੇ। ਹਾਂ,
ਅੱਜ ਮਸਾਂ ਠੰਡ ਹੋ ਗਈ।
ਇਹੋ ਜਿਹਾ ਹੋਰ ਦੇਖ ਕੋਈ ਲੰਮਾ ਜਿਹਾ ਹੈਗਾ ਤਾਂ।
ਲੰਮਾ ਤਾਂ ਉਹ ਨਿਕਲੂਗਾ ਜੇ ਨਿਕਲੇਗਾ ਬਾਅਦ ਚ।
ਚੱਲ ਇਹਦੇ ਟਰੈਕਟਰ 'ਚ ਜਾਂਦਾ ਤੇ ਸਾਰੇ ਆਹ ਢਲਾ ਰੈਂਪ ਜਿਹਾ ਤੋੜਦਾ ਟਰੈਕਟਰ ਨੇ।
ਆ ਦੇ ਸਕਦੀ ਇੱਟਾਂ।
ਆਹ ਪਿਆ ਵੱਡਾ ਮੋਟਾ, ਇਹਨੂੰ ਚੱਕ ਕੇ ਰੱਖੀਏ, ਟਾਇਰ ਚੜੇ ਨਾ ਟਰੈਕਟਰ ਦਾ।
ਇੱਟਾਂ ਨਹੀਂ ਆਹ ਇੱਟਾਂ ਨਹੀਂ।
ਹੈਂ, ਆਹ ਤੇ ਰੱਖ ਲੈ, ਇੱਟਾਂ ਦੇ ਕੰਮ ਆ ਜਾਣਗੀਆਂ ਆਪਣੇ। ਇੱਟਾਂ ਨਾ ਸਿੱਟ, ਉਹ ਵੀ ਸਿੱਟ ਤਿਆ ਤੂੰ। ਇੱਟਾਂ ਦੇ ਇੱਥੇ ਰੱਖੀ ਯਾਰ, ਇੱਟਾਂ ਦੇ।
ਨਾ, ਉਹ ਤਾਂ ਪਹਿਲਾਂ ਦੀਆਂ ਸਿੱਟੀਆਂ, ਪਤਾ ਨਹੀਂ ਕਿਹਦੀਆਂ ਸਿੱਟੀਆਂ, ਮੈਂ ਤਾਂ ਸਿੱਟੀਆਂ ਨਹੀਂ ਹਜੇ।
ਅੱਛਾ, ਨਹੀਂ ਨਹੀਂ, ਇੱਟਾਂ ਦੇ ਕੰਮ ਆਉਣਗੀਆਂ, ਆਪਾਂ ਤੇ ਖਾਰ ਗੰਦ ਪੇ ਸਿੱਟਣਾ। ਹਾਂ ਹਾਂ ਹਾਂ, ਕੀਰਾ ਕਿਵੇਂ ਐ? ਕੀ ਕਰਦੀ ਸੀ? ਓਏ ਅੱਕੋ, ਅੱਕੋ, ਅੱਕੂ, ਤੇਰੀਆਂ ਖੇਡਾਂ, ਖੇਡਾਂ ਅੱਕੂ ਤੇਰੀਆਂ ਖੇਡਾਂ ਕਿੱਥੇ ਆਪ ਜੀ ਦੀਆਂ? ਅੱਕੂ ਆ ਵਜਾਣਾ ਪੂੰ ਪੂੰ, ਅੱਕੂ ਵਜਾ।
ਸ਼ਾਬਾਸ਼ ਏ।
ਇਹ ਆ ਚੱਕੀ ਜਾਂਦੇ, ਫਿਰ ਹੋਰ ਮਿੱਟੀ ਕਿੱਥੋਂ ਸੁੱਟਾਂਗੇ?
ਹੈਂ,
ਹੋਰ ਮਿੱਟੀ ਕਿੱਥੋਂ ਸੁੱਟਾਂਗੇ?
ਕਿੱਥੇ
ਹਾਂ, ਹਾਈ ਚੱਕੀ ਜਾਂਦੇ ਆ।
ਇਹਦੇ ਉਹ ਚੱਕਦੇ ਆ ਜਿਹੜਾ ਗੰਦ ਪਿੱਲਾ।
ਇਹ ਤੀਜਾ ਟੈਂਕੀ ਹੈ।
ਹਾਂ,
ਅੱਛਾ,
ਮੈਂ ਤੇ ਐਂ ਕਹਿੰਦਾ ਸੀ ਇਹਨੂੰ ਨਾ ਸਿੱਟ ਕੇ ਆਹੀ ਜਿਹੜਾ ਕੁੱਟਾਂਗੇ ਆਹੀ ਰੱਖ ਕੇ ਕੁੱਟ ਦਾਂਗੇ ਵਿੱਚ।
ਹਾਂ, ਤਈ ਕੱਲ ਫਿਰਦੇ ਹੋ।
ਹਾਂ, ਰਹਿਣ ਦੇ ਇਹਨੂੰ, ਮਾਰ ਦੇ ਇੱਧਰ ਇੱਧਰ ਕਰਦੇ, ਉਹੀ ਕੁੱਟਾਂਗੇ ਨਾ ਆਪਾਂ ਪੱਥਰ ਪੱਟ ਕੇ। ਆਹ ਚੱਕ ਕੇ ਵੱਡਾ ਸਾਰਾ ਸੈੱਟ ਉੱਥੇ ਟਾਇਰ ਨਾ ਲੰਘੇ ਨਾ ਪੱਟ। ਓਏ ਹੋਏ, ਉਹ ਯਾਰ ਇੱਟ ਉੱਥੇ ਰੱਖ ਦਿੰਦਾ ਨਾ, ਟਾਇਰ ਨਾ ਨਿਕਲੇ।
ਬੇਟਾ ਇੱਕ ਤਾਂ ਬੱਚਿਆ ਉਹ ਹਮਰਚ
ਇੱਥੇ ਰੱਖ ਦੇ। ਹਾਂ
ਉਧਰੋਂ ਗੱਟਾ ਲੈ ਕੇ ਇੱਟਾਂ ਧਰਾ ਕੇ ਉੱਥੇ ਧਰਾ ਗੱਟਾ ਪਰਲੇ ਪਾਸੇ ਪਾਰ ਨਾ ਹੋਵੇ।
ਹਾਂ
ਆ ਨਿਕਲ ਗਿਆ ਮੋਰਾ।
ਹਾਂ, ਮੋਰੇ ਹੋ ਗਏ।
ਹਾਂ, ਇੱਕ ਇੱਧਰ ਖਾ, ਇੱਕ ਉਹਦੇ ਨਾਲ ਉਹ ਕੰਧ ਚ ਨੇ, ਉਹ ਚ ਉਹ ਖਾ।
ਹਾਂ, ਉਹ ਕਰਦੇ ਹੁੰਦੇ ਇੱਧਰ ਪੱਟਣ ਲੱਗਦੇ ਨੇ ਗ੍ਰਾਈਂਡਰ ਨਾਲ ਅਸੀਂ।
ਆਹੋ, ਇਹ ਵੀ ਭੈਣ ਨੇ।
ਤੀਜਾ ਤੇ ਕਹਿੰਦਾ ਲਾਸਟ ਤੱਕ ਪੱਟ ਜੋ, ਪਰ ਹੁਣ ਅਸੀਂ ਇੱਕ ਵਾਰੀ ਆਹ ਦੋ ਪੱਟ ਕੇ ਦੇਖਦੇ ਹਾਂ ਕੀ ਬਣਦਾ।
ਹਾਂ,
ਦੋ ਪੱਟ ਕੇ ਦੇਖਦੇ ਫਿਰ ਆਉਂਦੀ ਹੈ। ਮੈਨੂੰ ਤਾਂ ਲੱਗਦਾ ਇੱਧਰ ਕਾਕੀ ਕਿਉਂ ਨਹੀਂ ਗਈ ਹੌਦੀ, ਉਹ ਸਲਾਬ ਹੈ। ਆਹ ਦੇਖੋ ਉੱਥੋਂ।
ਨਹੀਂ, ਉਹਦੀ ਤਾਂ ਹੈ ਬੇਟੀ, ਆ ਇਹ ਖਰਾਬ ਹੁੰਦੀ ਸੀ।
ਹਾਂ, ਪੈਪ ਦੀ ਇਹ ਵੀ ਮਾਰ ਕੇ ਦੇਖ ਲੈਂਦੇ ਆ।
ਪਾਸੇ ਦੇਖ ਕਰਕੇ ਦੇਖੋ ਪਹਿਲਾਂ। ਪਹਿਲਾਂ ਤਾਂ ਧਾਰ ਉਹ ਕਰ ਯਾਰ, ਤੂੰ ਧਾਰ ਕਢਾ ਕੇ ਲੈ।
ਸੋਨੂੰ ਧਾਰ ਕੱਢ ਲੈ ਚੱਲ ਪਹਿਲਾਂ, ਮੁੜ ਕੇ ਇਹਨੂੰ ਕਰ ਲਾਂਗੇ। ਆ ਬੱਠਾ ਚੱਕ ਜਾ ਬਾਹਰ ਭੇੜ ਲਈਏ। ਤੇ ਇਹਦਾ ਮੋਟਰ ਦਾ ਇੱਥੇ ਬਣਾ ਲਈਏ, ਮੋਟਰ ਦਾ ਹੀ ਬਣਾਉਣਾ ਹੈ।
ਹੂੰ ਹੂੰ ਹਾਂ ਹਾਂ,
ਲੈ ਮੈਂ ਕਹਿੰਦਾ ਇਹਦੀ ਪੈਪ ਵੀ ਨਵੀਂ ਚੜਾ ਦਈਏ ਲਿਆ ਕੇ।
ਇਹ ਪੈਪਾਂ ਤਾਂ ਖੈਰ ਵਧੀਆ ਪਈਆਂ,
ਚਲੋ ਕਰਦੇ ਆ।
ਪਰ ਵੱਢ ਕੇ ਛੋਟੀਆਂ ਕਰ ਦਾਂਗੇ ਜਿਵੇਂ ਵੀ ਹੋਇਆ।
ਨਹੀਂ, ਛੋਟੀਆਂ ਨਹੀਂ, ਵੱਡੀਆਂ ਸਹੀ ਹੈ। ਟੈਂਕੀ 'ਚ ਕਈ ਵਾਰੀ ਪਾਣੀ ਮੁੱਕ ਜਾਂਦਾ, ਫਿਰ ਇੱਧਰੋਂ ਲਾ ਕੇ ਚੜਾ ਲਈਦੀ ਹੈ।
ਹਾਂ ਹਾਂ, ਵਧੀਆ।
ਚਲੋ ਬਸ ਆਹ ਕਰਦਾ ਮੈਂ।
ਆ ਗੱਟਾ ਰੱਖੀ ਬੈਠੇ ਉੱਥੇ, ਲਾ ਕੇ ਇੱਟਾਂ ਲਾ ਕੇ ਸਵਾਰ ਕੇ ਉੱਥੇ ਚੱਕ ਕੇ ਹੈ।
ਹਾਂ ਹਾਂ, ਉਹਨੇ ਮੈਂ ਗ੍ਰਾਈਂਡਰ ਨਾਲ ਵੱਢਦਾ।
ਹਾਂ, ਵੀ ਤੇ ਉਹ ਨਾ
ਨਹੀਂ, ਉਹ ਪਾਣੀ ਨਾਲ ਖਾਰਨਾ ਪੈ ਜੇ।
ਤੇ ਹੋਰ ਫਿਰ ਕੰਨ ਫਾਰਮ ਅੱਜ ਬੇਮੀਂਹ ਆਇਆ ਆ, ਚੱਲੂ ਮੋਗੇ ਨੂੰ ਪਾਈਪ ਕਿੰਨੇ ਦੋਨਾਂ ਛੱਤਾਂ ਦਾ ਪਾਣੀ ਹੈ।
ਹਾਂ, ਨਹੀਂ ਐਂ ਕਰਾਂਗੇ, ਇਹਦਾ ਤਾਂ ਗੱਟਾ ਇੱਧਰ ਬੰਨ੍ਹ ਦਾਂਗੇ, ਮੂੰਹ ਦੇ ਨਾਲ ਥੱਲੇ ਕਰ ਦਿੰਨੇ ਜਮਾਂ।
ਹੈ ਨਾ? ਆਹੋ, ਉਹ ਇਹਦੇ ਵੀ ਬੰਦਾਂਗੇ।
ਹਾਂ, ਕਿ ਜਿਹੜਾ ਸਿੱਧਾ ਪ੍ਰੈਸ਼ਰ ਨਾ ਪਵੇ, ਗੱਟੇ ਨਾਲ ਥੱਲੇ ਜਾਈ ਚੱਲੇ ਬਸ ਪਾਣੀ।
ਹਾਂ,
ਗੱਟਾ ਬੰਨ੍ਹ ਦਾਂਗੇ, ਥੱਲੇ ਵਾੜ ਦਾਂਗੇ।
ਆਹੋ, ਐਂ ਕਰਾਂ ਕੋ ਥੱਲੇ ਉਹ ਅੱਗੇ ਵੀ ਲਾ ਦਾਂਗੇ ਤੇ ਜਦ ਪੱਕਾ ਰੱਖਾਂਗੇ।
ਹਾਂ, ਮੇਰਾ ਨਾਲ ਲੈ ਗਿਆ।
ਹੂੰ, ਇਹ ਨਾਲ ਤਾਂ ਨਹੀਂ ਗਿਆ।
ਹੈਂ?